ਇੱਕ ਬਾਈ ਪਿੰਕ। ਬੜਾ ਮਜ਼ੇ ਦਾ। ਕਿਤਨੇ ਕਾ? 10, 20, 30, 40।
ਨੀ ਮੇਰਾ ਪੁੱਤ ਖੇਡਣ ਡਿਆ ਵਾ, ਨੀ ਮੇਰਾ ਪੁੱਤ, ਨੀ ਮੇਰਾ ਪੁੱਤ ਖੇਡਣ ਡਿਆ ਵਾ। ਹਾਏ ਨੀ ਕੀ ਖੇਡੀ ਜਾਨੀ ਆ? ਚੱਲ ਮੁੜ ਕੇ ਆ ਜੀਂ ਉੱਥੇ ਬਹਿ ਕੇ ਤੇ ਮੈਂ ਤੈਨੂੰ ਚੀਜ਼ੀ ਦੇਣੀ, ਚੰਗਾ। ਕੋਮਲ, ਨੀ ਆ ਗਿਆ ਮੇਰਾ ਪੁੱਤ ਖੇਡ ਖੂਡ ਕੇ, ਆ ਗਿਆ ਵਾ। ਚੱਲ ਉੱਥੇ ਬਹਿ ਜਾ ਕੁੜੀਏ ਪਛਾਂ ਕੇ ਤੂੰ। ਨੀ ਕਿੱਥੋਂ ਆਈ ਮੇਰੀ ਡੱਡੋ ਜੀ, ਨੀ ਕਿਤੇ ਖੇਡਦੀ ਆਈ ਆ, ਹੈਂ? ਸਾਰਾ ਦਿਨ ਤੈਨੂੰ ਖੇਡਣ ਦਾ ਹੀ ਕੰਮ ਰਹਿੰਦਾ ਕਿਤੇ ਤੈਨੂੰ, ਹੈਂ? ਹੋਰ ਨੀ ਕੋਈ ਵੀ ਕੰਮ ਹੈਗਾ ਤੈਨੂੰ, ਹੈਂ? ਕੀ ਖਾਣਾ ਮੇਰੇ ਪੁੱਤ ਨੇ? ਕੀ?
ਦਾਦੀ।
ਆਹ ਨੀ ਗੋਡੇ ਗੋਡੇ ਗਰਮੀ ਆ, ਤੂੰ ਕੀ ਨਾਲ ਲੱਗੀ ਜਾਨੀ ਮੇਰੇ ਐਵੇਂ? ਆ ਸੱਚੀ ਆ, ਕੁੜੀ ਨੇ ਤੇ ਬੜਾ ਸਤਾਇਆ ਵਾ।
ਸੁੱਕ ਹੀ ਗਈ ਆ, ਕਰਕੇ ਨਾ ਇਕੱਠੀ ਤੇ ਇਹਨੂੰ ਪੀਹ ਲਿਆਉਂਦੇ ਆ।
ਮੰਮਾ, ਮੰਮਾ, ਵੇਖ ਲੋ, ਦਾਦੀ ਮੈਨੂੰ ਨਹੀਂ ਪਿਆਰ ਕਰਦੀ, ਵੀਰੇ ਨੂੰ ਕਰਦੀ ਆ।
ਕੋਈ ਗੱਲ ਨਹੀਂ ਪੁੱਤ, ਮੈਂ ਤੇ ਤੈਨੂੰ ਕਰਦੀ ਆ ਨਾ। ਕੋਈ ਨਹੀਂ, ਕੋਈ ਗੱਲ ਨਹੀਂ, ਆ ਜਾ।
ਲੈ, ਕਿਤੇ ਕੱਲ੍ਹ ਦੇ ਸੇਬ ਲਿਆ ਕੇ ਰੱਖੇ ਇਹਨੇ ਕਿਤੇ, ਤੇ ਮੁੰਡੇ ਨੂੰ ਸੇਬ ਨਹੀਂ ਕਿਤੇ ਦਿੱਤਾ ਇਹਨੇ ਮਾਸਾ ਚੀਰ ਕੇ। ਕੁੜੀ ਦੇ ਢਿੱਡ 'ਚ ਹੀ ਆਂਹਦੀ ਸਭ ਕੁਛ ਪਾਈ ਜਾਵਾਂ, ਕੁੜੀ ਦੇ ਢਿੱਡ 'ਚ ਹੀ ਪਾਈ ਜਾਵਾਂ। ਇਹਨਾਂ ਨਹੀਂ ਪਤਾ ਵੀ ਜਿਨ੍ਹਾਂ ਨੇ ਕਮਾਈਆਂ ਕਰਨੀਆਂ ਉਹਨਾਂ ਨੂੰ ਨਿਆਣਿਆਂ ਨੂੰ ਕਿਤੇ ਮਾਸਾ ਖਾਣ ਨੂੰ ਦਵਾਂ। ਲੈ ਮੁੰਡੇ ਨੂੰ ਸੇਬ ਖਵਾਲਾਂ ਬਾਹਰ ਜਾ ਕੇ ਤੇ ਬਹਿ ਕੇ। ਐਡੀ ਕਿਤੇ ਹੈਗੀ ਕਿਤੇ, ਇਹਨੂੰ ਕੋਈ ਪਤਾ ਨਹੀਂ ਇਹਨੂੰ। ਆ ਪੁੱਤ, ਤੈਨੂੰ ਸੇਬ ਖਵਾਲਾਂ ਤੈਨੂੰ ਮੈਂ। ਕੱਲ੍ਹ ਦੇ ਤੇਰੀ ਮਾਂ ਨੇ ਸੇਬ ਲਿਆ ਕੇ ਰੱਖੇ ਆ, ਕਿਤੇ ਇਹਨਾਂ ਨੀ ਆਖਿਆ ਵੀ ਲੈ ਮੁੰਡੇ ਨੂੰ ਮੈਂ ਕਿਤੇ ਸੇਬ ਹੀ ਖਵਾਲਦਾਂ ਚੀਰ ਕੇ ਕਿਤੇ। ਕੋਈ ਮੁੰਡੇ ਦਾ ਫਿਕਰ ਨਹੀਂ ਵੀ ਕੱਲ੍ਹ ਨੂੰ ਵੱਡਾ ਹੋਣਾ ਇਹਨੇ ਤੇ ਚੱਲ ਕੋਈ ਕੰਮਕਾਰ ਵੀ ਨਿਆਣਿਆਂ ਨੇ ਵੱਡਿਆਂ ਹੋ ਕੇ ਕਰਨਾ ਵਾ, ਖਾਧਾ ਹੀ ਕੰਮ ਆਉਣਾ ਨਿਆਣਿਆਂ ਦੇ।
ਦਾਦੀ, ਮੈਨੂੰ ਵੀ ਸੇਬ ਦੇ।
ਆ ਲੈ ਤੇ ਖਾ ਕੇ ਨਾ ਉੱਥੇ ਖੇਡੋ ਤੇ ਆਉਂਦਾ ਵਾ ਇਸ਼ੀ ਵੀ। ਲੈ ਇਸ਼ੀ, ਲੈ ਪੁੱਤ ਖਾ ਹੋਰ ਸੇਬ ਖਾ, ਆ ਲੈ, ਖਾ ਹੋਰ। ਮੇਰੇ ਪੁੱਤ ਦੇ ਖਾਧੇ ਕੰਮ ਆਉਣਾ ਨੀ ਮੇਰੀ ਕਿਤੇ ਨਿੱਕੀ ਜਿਹੀ ਡੱਡੋ ਦੇ ਕਿਤੇ। ਖਾ ਖਾ, ਰੱਜ ਰੱਜ ਕੇ ਖਾਇਆ ਕਰ ਚੰਗਾ। ਦੁੱਧ ਵੀ ਪੀਆ। ਸੇਬ ਖਾ ਕੇ ਨਾ ਖਾ ਲਾ ਹੁਣ, ਤੇ ਰਾਤ ਨੂੰ ਦੁੱਧ ਵੀ ਪੀਣਾ, ਸਵੇਰੇ ਦਹੀਂ ਵੀ ਖਾਇਆ ਕਰਨਾ ਚੰਗਾ। ਖਾ ਕੇ ਵੱਡਾ ਹੋਵੇਂਗਾ ਫੇਰ ਤੇ ਤਾਂ ਹੀ ਆ ਪੁੱਤ, ਫੇਰ ਕਮਾਈਆਂ ਕਰੀਦੀਆਂ ਵੱਡੇ ਹੋ ਕੇ। ਤੇ ਮੁੰਡਿਆਂ ਦਾ ਤੇ ਕਿਤੇ ਖਵਾ ਲਿਆ ਕਿਤੇ ਕੰਮ ਆਉਂਦਾ ਵਾ ਪੁੱਤਾਂ ਨੂੰ ਕਿਤੇ। ਤੇਰੀ ਮਾਂ ਨੂੰ ਕੋਈ ਫਿਕਰ ਨਹੀਂ ਤੇਰਾ ਹੈਗਾ। ਉਹ ਬਸ ਉੱਠੀ ਤੇ ਕੁੜੀ ਵੱਲ, ਉੱਠੀ ਤੇ ਕੁੜੀ ਨਾਲ, ਕੁੜੀ ਦੇ ਢਿੱਡ 'ਚ ਪਾਈ ਜਾਂਦੀ ਸਭ ਕੁਛ ਜੋ ਕੁਛ ਹੈਗਾ ਕਿਤੇ।
ਦਾਦੀ, ਮੈਨੂੰ ਇੱਕੋ ਫਾੜੀ ਦਿੱਤੀ ਸੇਬ ਦੀ ਤੇ ਵੀਰੇ ਨੂੰ ਸਾਰੀ ਦੇ ਦਿੱਤੀ।
ਕੋਈ ਨਹੀਂ ਪੁੱਤ, ਕੱਲ੍ਹ ਨੂੰ ਨਾ ਮੈਂ ਜਾਣਾ ਵਾ ਉੱਥੇ, ਚੰਗਾ, ਬਾਬਾ ਬਕਾਲਾ ਸਾਹਿਬ ਜਾਊਂਗੀ ਤੇ ਕੱਲ੍ਹ ਨੂੰ ਨਾ ਮੈਂ ਤੇਰੇ ਲਈ ਕੱਲੀ ਲਈ ਸੇਬ ਲੈ ਕੇ ਆਊਂਗੀ, ਚੰਗਾ? ਤੂੰ ਆਪਾਂ ਵੀ ਨਹੀਂ ਉਹਨੂੰ ਵੀਰੇ ਨੂੰ ਦੇਣਾ। ਪੁੱਤ, ਜਿਹੜੀਆਂ ਦਾਦੀਆਂ ਹੁੰਦੀਆਂ ਵਾ ਨਾ, ਉਹ ਪੋਤਿਆਂ ਨਾਲ ਹੀ ਜ਼ਿਆਦਾ ਕਰਦੀਆਂ ਵਾ, ਹੈਨਾ? ਤੂੰ ਤਾਂ ਮੇਰੀ ਸੋਹਣੀ ਧੀ ਆ, ਕੋਈ ਨਹੀਂ, ਆਪਾਂ ਕੱਲ੍ਹ ਨੂੰ ਤੇਰੇ ਲਈ ਕੱਲੀ ਲਈ ਸੇਬ ਲੈ ਕੇ ਆਵਾਂਗੇ, ਚੰਗਾ?
ਪੁੱਤ, ਸਾਰਾ ਦਿਨ ਏਦਾਂ ਖੇਡ ਲਿਆ, ਫਿਰ ਲਿਆ, ਕਿਤੇ ਸੌਂ ਵੀ ਲਿਆ ਕਰ ਘੜੀ, ਹੈਂ? ਸੌਂਇਆ ਵੀ ਕਰ ਪੁੱਤ, ਉੱਥੇ ਏਸੀ ਥੱਲੇ ਸੌਂਇਆ ਕਰ। ਵੇਖ ਕਿੱਦਾਂ ਮੁੜਕੋ ਮੁੜਕੀ ਹੋਇਆ, ਕਿੱਦਾਂ ਤੂੰ ਭਿੱਜਾ ਸਾਰਾ, ਹੈਂ? ਹਾਂ ਹਾਂ, ਏਦਾਂ ਥੋੜਾ ਫਿਰੀਦਾ ਹੁੰਦਾ ਇੰਨਾ, ਨਾਲੇ ਸੌਂਈਦਾ ਹੁੰਦਾ। ਨੀ ਮੇਰਾ ਤੇ ਕਿਤੇ ਪੁੱਤ ਆ ਕਿਤੇ ਸੋਹਣਾ ਜਿਹਾ ਚੰਦ ਵਰਗਾ ਕਿਤੇ। ਲੈ ਨੀ ਤੈਨੂੰ ਟੋਫੀ ਦੇਵਾਂ ਖਾਣ ਨੂੰ, ਖਾਣੀਆਂ ਟੋਫੀਆਂ? ਮੈਂ ਤੇ ਟੋਫੀ ਦਿੰਨੀ ਆਪਣੇ ਪੁੱਤ ਨੂੰ, ਲੈ ਫੜ। ਆ ਲੈ ਪੁੱਤ, ਟੋਫੀ ਖਾ, ਟੋਫੀ ਖਾ। ਖੋਲਦੇ ਨੀ, ਮੈਂ ਖੋਲ ਦੇਵਾਂ ਨਹੀਂ ਤੇ।
ਦਾਦੀ, ਮੈਨੂੰ ਵੀ ਦਿਓ।
ਤੂੰ ਜਦੋਂ ਕੋਈ ਚੀਜ਼ ਮੁੰਡੇ ਨੂੰ ਦੇਣ ਲੱਗਦੀ, ਤੂੰ ਆ ਜਾ ਕਰ ਚੰਗਾ। ਆ ਫੜ, ਖਾ ਲਾ। ਜਾ ਕੇ ਡੱਫ ਲਾ ਕੇ। ਆ ਮੁੰਡੇ ਨੂੰ।
ਮੰਮਾ, ਦਾਦੀ ਵੀਰੇ ਨੂੰ ਪਿਆਰ ਕਰਦੀ, ਮੈਨੂੰ ਦਬਕੇ ਮਾਰਦੇ ਰਹਿੰਦੇ ਆ।
ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ, ਮੈਂ ਪੁੱਛ ਲੈਣੀ, ਕੋਈ ਨਹੀਂ, ਚੱਲ। ਮੈਂ ਨਾ ਕਰਨੀ ਪੈਣੀ ਮੰਮੀ ਨਾਲ ਗੱਲ ਲੱਗਦਾ। ਇਹ ਨਾ ਪਤਾ ਨਹੀਂ ਬੜੇ ਹੀ ਦਿਨ ਹੋ ਗਏ ਆ, ਕੁੜੀ ਨੂੰ ਬੜੇ ਹੀ ਦਬਕੇ ਮਾਰਦੇ ਆ, ਮੁੰਡੇ ਨੂੰ ਲਾਡ ਕਰਦੇ ਆ। ਦੱਸ, ਕੁੜੀ ਵੀ ਤੇ ਮੇਰੀ ਆ ਤੇ ਮੁੰਡਾ ਵੀ ਮੇਰਾ ਆ ਤੇ ਇਹਨਾਂ ਦਾ ਪੋਤਾ ਪੋਤੀ ਆ, ਪਤਾ ਨਹੀਂ ਕੀ ਗੱਲ ਆ ਕੁੜੀ।
At that is Mary.
ਮੇਰਾ ਪੁੱਤ ਪੜ੍ਹੀ ਜਾਂਦਾ ਵਾ। ਮੇਰਾ ਪੁੱਤ ਪੜ੍ਹਨ ਡਿਆ ਵਾ। ਲੈ ਮੇਰੇ ਪੁੱਤ, ਦੁੱਧ ਪੀ ਲਾ, ਫੇਰ ਪੜ੍ਹ ਲਈਂ ਚੰਗਾ। ਦੁੱਧ ਪੀ ਲਾ ਪਹਿਲਾਂ, ਦੁੱਧ ਪੀ ਮੇਰਾ ਪੁੱਤ। ਮੇਰਾ ਪੁੱਤ ਕਿਤੇ ਸੋਹਣਾ ਜਿਹਾ ਈ।
ਪੇਪਰਾਂ ਚੋਂ ਫਸਟ ਆਈ।
ਫਸਟ? ਮੈਂ ਤੇਰੇ ਫਸਟ ਨੂੰ ਕੀ ਕਰਾਂ? ਆਈ ਆ ਤੇ ਆਈ ਰਹੋ। ਮੇਰਾ ਤਾਂ ਪੋਤਰਾ ਫਸਟ ਆਉਣਾ ਚਾਹੀਦਾ ਵਾ, ਜਿਹਨੇ ਕੱਲ੍ਹ ਨੂੰ ਕਮਾਈ ਕਰਨੀ ਆ, ਵੱਡਾ ਹੋ ਕੇ ਕੋਈ ਅਫਸਰ ਬਣੇ।
ਕਿ ਨਹੀਂ ਮਾਰਦੇ, ਉਹ ਰੋਣ ਡਈ ਆ।
ਮੈਂ ਦਬਕੇ ਇਹਨੂੰ ਕਾਹਦੇ ਮਾਰੇ ਆ?
ਤੁਸੀਂ ਐਵੇਂ ਹੀ ਕੁੜੀ ਦੇ ਵਿਚਾਰੀ ਦੇ ਵੈਰ ਹੀ ਪਏ ਜੇ। ਨਿਆਣੀ ਆ, ਫਿਰ ਕਿਹੜੀ ਗੱਲ ਆ, ਜੇ ਤੁਹਾਡੇ ਕੋਲ ਕੋਈ ਚੀਜ਼ ਮੰਗ ਲੈਂਦੀ ਆ ਤੇ ਦੇ ਦਿਆ ਕਰੋ ਬਰਾਬਰ ਦੀ, ਉਹਨੂੰ ਵੀ ਦਿੰਦੇ ਹੀ ਜੇ।
ਤੇ ਇਹਨੂੰ ਮੈਂ ਕਿਹੜੀ ਨਹੀਂ ਦਿੰਦੀ?
ਆਹੋ।
ਇਹਨੂੰ ਵੀ ਦਿੰਨੀ ਆ, ਪਰ ਇਹ ਥੋੜਾ ਵਾ ਵੀ ਹੁਣ ਇਹਦੇ ਢਿੱਡ 'ਚ ਪਾਈ ਜਾਣਾ ਸਾਰਾ ਕੁਝ ਤੇ ਮੁੰਡੇ ਨੂੰ ਨਹੀਂ ਕੁਛ ਦੇਣਾ।
ਇਹਨੂੰ ਵੀ ਮੈਂ ਬਰਾਬਰ ਦਾ ਸਮਝਦੀ ਤੇ ਮੈਂ ਇਹਨੂੰ ਵੀ ਸਮਝਦੀ ਆ। ਤੁਸੀਂ ਪੋਤੀ ਤੇ ਪੋਤੇ 'ਚ ਫਰਕ ਕਰਨ ਡਏ ਜੇ। ਮੈਂ ਆਹੋ।
ਪੋਤੀ ਪੋਤੇ ਦੀ ਨਹੀਂ ਗੱਲ ਹੈਗੀ। ਕੁੜੀਆਂ ਨੂੰ ਏਦਾਂ ਨਹੀਂ ਖਵਾਈਦਾ ਹੁੰਦਾ, ਮੁੰਡਿਆਂ ਨੂੰ ਖਵਾਈਦਾ ਹੁੰਦਾ, ਜਿਨ੍ਹਾਂ ਦਾ ਭਲਕੇ ਕੰਮ ਆਉਣਾ ਵਾ। ਇਹਨਾਂ ਨੇ ਕਮਾਈਆਂ ਕਰਕੇ ਤੇ ਸਾਨੂੰ ਖਵਾਉਣੀਆਂ ਵਾ, ਇਹਨੇ ਸਾਨੂੰ ਕੀ ਖਵਾਉਣਾ ਵਾ? ਹੱਦ ਹੀ ਹੋ ਗਈ ਤੇਰੇ ਵਾਲੀ।
ਮੇਰੇ ਕੋਲ ਚੰਗਾ ਲੜਿਆ ਜਾਂਦਾ ਮਾਤਾ।
ਆਹੋ, ਮੁੰਡੇ ਨੂੰ ਬਸ ਹਰ ਵੇਲੇ ਪੈਂਦੀ ਰਹਿੰਦੀ, ਇਹ ਮੁੰਡੇ ਨੂੰ ਪੈਂਦੀ ਰਹਿੰਦੀ ਤੇ ਕੁੜੀ ਨੂੰ ਬਸ ਇਹ ਨਾਲ ਨਾਲ।
ਇੱਕ ਵਾਰ।
ਲੈ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਇੱਕ।
ਮੇਰੇ ਕੋਲ ਨਹੀਂ ਲਿਆਂਦਾ ਜਾਂਦਾ। ਕੋਈ ਨਹੀਂ ਦਾਦੀ, ਮੈਂ ਲਿਆ ਦਿੰਨੀ ਆ। ਆ ਲਓ ਦਾਦੀ ਪਾਣੀ।
ਪਾਣੀ ਪੀਣ ਡਏ ਜੇ? ਤੇ ਮੈਨੂੰ ਇਹ ਦੱਸੋ ਹਾਂ ਮੰਮੀ, ਕਿੰਨੇ ਦਿੱਤਾ ਪਾਣੀ ਤੁਹਾਨੂੰ ਹੁਣ ਭਲਾ? ਪੋਤੀ ਨੇ ਕਿ ਪੋਤਰੇ ਨੇ?
ਨਹੀਂ, ਉਹ ਤਾਂ ਔਂਤਰਾ ਭੱਜ ਗਿਆ ਈ ਬਾਹਰ ਨੂੰ, ਆਖੇ ਨੀ ਲੱਗਾ, ਤਾਂ ਕੁੜੀ ਵਿਚਾਰੀ ਨੇ ਮੈਨੂੰ ਪਾਣੀ ਦਿੱਤਾ ਈ ਲਿਆ ਕੇ।
ਤੁਸੀਂ ਤੇ ਵੇਖ ਲਓ, ਕਿੱਦਣ ਦੇ, ਕਿੰਨੇ ਦਿਨ ਹੋ ਗਏ ਮੈਨੂੰ ਤਾਂ ਰੋਜ਼ ਤੁਹਾਨੂੰ ਮੈਂ ਵੇਹਨੀ ਆ ਵੀ ਤੁਸੀਂ ਉਹ ਕੁੜੀ ਨੂੰ ਝਿੜਕਾਂ ਦਿੰਦੇ ਜੇ, ਹੈਂ? ਤੇ ਫਿਰ ਵੀ ਉਹੀ ਤੁਹਾਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਕੇ ਗਈ ਆ। ਉਹ ਤੇ ਭੱਜ ਗਿਆ ਨਾ ਮਿੰਟੋ ਮਿੰਟ।
ਮੈਂ ਕੁੜੀਏ, ਮੇਰੀ ਸੁਣ ਗੱਲ, ਪਤਾ ਕੀ ਆ, ਪਿਛਲੇ ਜ਼ਮਾਨੇ 'ਚ ਏਦਾਂ ਹੀ ਆਖਣਾ ਵੀ ਚੱਲ ਕੁੜੀਆਂ ਦਾ ਘੱਟ ਕਰਨਾ ਤੇ ਮੁੰਡਿਆਂ ਦਾ ਜ਼ਿਆਦਾ ਕਰਨਾ। ਤੇ ਮੈਂ ਤਾਂ ਉਹੀ ਗੱਲਾਂ ਔਂਤਰੀ ਕਰੀ ਗਈ ਵੀ ਚੱਲ ਮੈਂ ਪੁੱਤ ਦਾ ਜ਼ਿਆਦਾ ਕਰਦੀ ਆਂ, ਆਪਣੇ ਪੋਤਰੇ ਦਾ, ਤੇ ਕੁੜੀਆਂ ਦਾ ਚੱਲ ਕੀ ਕਰਨਾ ਇੰਨਾ।
ਮੇਰੀ ਸੁਣੋ ਗੱਲ, ਉਹਨਾਂ ਦੀਆਂ ਦੋ ਕੁੜੀਆਂ ਆ, ਇੱਕ ਲੱਗੀ ਵਕੀਲ ਤੇ ਦੂਜੀ ਲੱਗੀ ਜੱਜ। ਅੱਛਾ। ਹੈਂ? ਤੇ ਜਿਹੜੇ ਉਹ ਨਾਲ ਦਿਆਂ ਦੇ ਪਰਲੇ ਘਰ ਵਾਲਿਆਂ ਦੇ ਮੁੰਡੇ ਆ, ਉਹ ਕੀ ਕਰਨ ਡਏ ਆ? ਕੀ ਸੁੱਖ ਦੇਣ ਡਏ ਆਪਣੇ ਮਾਂ ਪਿਓ ਨੂੰ? ਕੋਈ ਸੁੱਖ ਦੇਣ ਡਏ ਆ? ਤੇਰੇ ਸਾਹਮਣੇ ਹੀ ਆ ਨਾ, ਇੱਕ ਤਾਂ ਮਾਂ ਦਾ ਮੰਜਾ ਕਿਤੇ ਡਾਹਿਆ ਵਾ, ਪਿਓ ਦਾ ਕਿਤੇ ਡਾਹਿਆ ਵਾ, ਹੈਂ? ਕਿਤੇ ਰੋਟੀ ਉਹਨਾਂ ਨੂੰ ਨਹੀਂ ਜੁੜਨ ਡਈ ਟਾਈਮ ਸਿਰ, ਨਾ ਕੋਈ ਰੋਟੀ, ਨਾ ਕੋਈ ਪਾਣੀ, ਨਾ ਕੋਈ ਲੀੜਾ, ਨਾ ਕੋਈ ਕੱਪੜਾ। ਉਹਨਾਂ ਦੀਆਂ ਕੁੜੀਆਂ ਹੀ ਆਣ ਕੇ ਸਭ ਕੁਝ ਕਰਦੀਆਂ ਨਾ।
ਹੈ ਤੇ ਧੀਏ
ਉਹਨਾਂ ਦਾ ਉਹ ਤੇ ਨਹੀਂ ਨਾ ਕਰਨ ਡਏ। ਉਹ ਉਹਨਾਂ ਦਾ ਜੱਗਾ ਨਹੀਂ ਜਿਹੜਾ, ਉਹ ਵੇਖ ਲਾ, ਬੰਬੀ ਤੇ ਪਿਆ ਰਹਿੰਦਾ ਸੀ। ਕਦੋਂ ਦਾ ਮੁੰਡੇ ਨੇ ਬਾਹਰ ਕੱਢਿਆ ਆ। ਆ ਮਹੀਨਾ ਕੁ ਹੋ ਗਿਆ ਈ ਤੇ ਕੁੜੀ ਆਈ ਆ ਤੇ ਉਹਨੂੰ ਲੈ ਗਈ ਆ ਕੋਲ ਆਪਣੇ, ਹੈਨਾ? ਕੁੜੀ ਨੇ ਹੁਣ ਕੋਲ ਖੜਿਆ ਈ, ਉਹਨੂੰ ਉਹੀ ਸਾਂਭਣ ਸੰਭਾਲਣ ਡਈ ਆ। ਜੇ ਉਹਦੀ ਕੁੜੀ ਨਾ ਹੁੰਦੀ ਤੇ ਉਹਨੇ ਤੇ ਵਿਚਾਰੇ ਨੇ ਉੱਥੇ ਬੰਬੀ ਤੇ ਮਰ ਮੁੱਕ ਜਾਣਾ ਸੀ। ਉਹਨੂੰ ਕਿੰਨੇ ਵੇਖਣਾ ਸੀ ਉੱਥੇ ਪਏ ਨੂੰ? ਕਿਸੇ ਨੇ ਵੀ ਨਹੀਂ ਵੇਖਣਾ ਸੀ, ਨਾ ਕਿਸੇ ਨੇ ਜਾਣਾ ਸੀ ਉਹਦੇ ਮਗਰ ਤੇ ਨਾ ਹੋਰ। ਮੁੰਡਿਆਂ ਨੇ ਤੇ ਮਾਰ ਕੇ ਲੱਤ ਤੇ ਘਰੋਂ ਬਾਹਰ ਕੱਢਤਾ ਸੀ। ਇਸੇ ਕਰਕੇ ਮੈਂ ਕਹਿੰਦੀ ਆ ਵੀ ਚੱਲ ਕੁੜੀ ਵੀ ਬਰਾਬਰ ਹੁੰਦੀ ਆ ਤੇ ਹੁੰਦਾ ਤੇ ਮੁੰਡਾ ਵੀ ਬਰਾਬਰ ਆ, ਪਰ ਮੈਂ ਤਾਂ ਹੀ ਹੁਣ ਆਪਣੀ ਕੁੜੀ ਨਾਲ ਜ਼ਿਆਦਾ ਲਾਡ ਕਰਦੀ ਆ। ਪੁੱਤ ਨਾਲ ਵੀ ਕਰਨਾ ਵਾ, ਇਹ ਨਹੀਂ ਕਿ ਪੁੱਤ ਨਾਲ ਕਰਨਾ ਨਹੀਂ ਆ, ਪਰ ਪੁੱਤ ਦਾ ਕੱਲ੍ਹ ਨੂੰ ਪਤਾ ਨਹੀਂ ਇਹਨੇ ਕਿੱਦਾਂ ਦਾ ਨਿਕਲਣਾ ਆ।
ਤੇ ਧੀਏ, ਇਹ ਤੇ ਗੱਲ ਤੇਰੀ ਸਹੀ ਆ, ਪਰ ਨਹੀਂ ਨਾ ਪਿੱਛੇ ਪੁੱਤਾਂ ਦਾ ਲੋਕੀ ਜ਼ਿਆਦਾ ਕਰਦੇ ਵੀ ਪੁੱਤ ਕਮਾਈ ਕਰਕੇ ਤਾਂ ਮਾਪਿਆਂ ਨੂੰ ਸਾਂਭਣਗੇ। ਤੇ ਹੁਣ ਜਦੋਂ ਫਿਰ ਧੀਏ ਤੇਰੀ ਗੱਲ ਸੱਚੀ ਆ, ਨਹੀਂ ਸਾਂਭਦੇ ਤੇ ਹੁਣ ਫਿਰ ਕੀ ਕਰਨਾ? ਫਿਰ ਧੀਆਂ ਦਾ ਹੀ ਕਰਨਾ ਪੈਣਾ ਜ਼ਿਆਦਾ ਫਿਰ ਹੁਣ।
ਤਾਂ ਹੀ ਤੇ ਮੈਂ ਕਹਿੰਦੀ ਵੀ ਬੱਚੇ ਤੇ ਹੁੰਦੇ ਆਪਾਂ ਨੂੰ ਸਾਰੇ ਹੀ ਬਰਾਬਰ, ਹਨਾ? ਤੇ ਕੁੜੀ ਦਾ ਵੀ ਕਰੋ ਤੇ ਮੁੰਡੇ ਦਾ ਵੀ ਕਰੋ। ਤੁਸੀਂ ਉਹੀ ਗੱਲ ਕੁੜੀ ਨਾਲ ਵੇਖ ਲਓ ਵਿਤਕਰਾ ਕਰੀ ਜਾਣ ਡਏ ਤੇ ਝੱਟ ਉਹ ਨਿਆਣੀ ਭੱਜ ਕੇ ਗਈ ਤੇ ਤੁਹਾਨੂੰ ਵੇਖ ਲਓ ਪਾਣੀ ਲਿਆ ਕੇ ਉਹਨੇ ਦੇ ਦਿੱਤਾ।
ਦਿੱਤਾ ਤੇ ਧੀ ਪਾਣੀ, ਪਾਣੀ ਧੀ ਨੇ ਹੀ ਦਿੱਤਾ ਲਿਆ ਕੇ, ਉਹਨੇ ਨਹੀਂ ਦਿੱਤਾ ਵੇਖ ਲਾ ਔਂਤਰੇ ਕੰਜਰ ਨੇ ਕਿਤੇ।
ਆਹੋ, ਤੇ ਤੂੰ ਸੋਚੋ ਵੀ ਅੱਜ ਅਜੇ ਉਹ ਨਿਆਣਾ ਸੀ, ਕੱਲ੍ਹ ਨੂੰ ਇਹਨੇ ਵੱਡਾ ਵੀ ਹੋਣਾ ਵਾ। ਅੱਜ ਇਹਨੂੰ ਪਤਾ ਲੱਗ ਗਿਆ, ਮਾਰ ਕੇ ਛਾਲ ਹੋ ਗਿਆ, ਤੇ ਜਵਾਨ ਹੋਏ ਤੇ ਇਹਨੇ ਸਾਡੇ ਨਾਲ ਕੀ ਪਤਾ ਕੀ ਕੀ ਕਰਨਾ।
ਨਾ ਧੀਏ।
ਤੇ ਜੇ ਆਪਾਂ ਅੱਜ ਧੀ ਨੂੰ ਵੀ ਚੰਗੀ ਰੱਖਾਂਗੇ, ਕੱਲ੍ਹ ਨੂੰ ਸਾਨੂੰ ਉਹ ਤੇ ਨਾਲ ਲਾਊਗੀ ਨਾ, ਮਾਸਾ ਲਾਗੇ ਲਾਊਗੀ ਕਿ ਨਹੀਂ?
ਹਾਂ, ਇਹ ਤੇ ਗੱਲ ਤੇਰੀ ਸਹੀ ਹੈ ਧੀਏ।
ਹਾਂ। ਆਹੋ। ਤਾਂ ਹੀ ਹੁਣ ਮੈਂ ਤੁਹਾਨੂੰ ਦੱਸਾਂ ਵੀ ਓਦਾਂ ਹੀ ਕੁੜੀ ਨੂੰ ਵੀ ਓਨਾ ਹੀ ਪਿਆਰ ਕਰਿਆ ਕਰੋ। ਆਹੋ, ਕੁੜੀ ਨਾਲ ਵੀ ਪਿਆਰ ਕਰਿਆ ਕਰੋ ਤੇ ਕੁੜੀ ਵੀ ਤੁਹਾਡੇ ਨਾਲ ਲਾਡ ਕਰਿਆ ਕਰੇ। ਏਦਾਂ ਫਿਰ ਨਿਆਣਿਆਂ 'ਚ ਨਾ ਵਿਤਕਰਾ ਜਿਹਾ ਪੈ ਜਾਂਦਾ ਵਾ।
ਨਹੀਂ ਨਹੀਂ ਧੀਏ, ਨਹੀਂ, ਕਿਉਂ ਵਿਤਕਰਾ ਪਾਉਣਾ ਵਾ?
ਆਹੋ।
ਨਹੀਂ ਪਾਉਣਾ।
ਜੱਸੂ, ਉਰੇ ਆ। ਆ ਵੇ, ਕੀ ਆ ਵਿਚਾਰੀ ਨੂੰ, ਕਿੱਡੀ ਪਿਆਰੀ ਆ, ਤੁਹਾਨੂੰ ਕੀ ਕਹਿੰਦੀ ਆ?
ਆ ਮੇਰਾ ਪੁੱਤ, ਆ ਜਾ, ਆ ਜਾ।
ਮੇਰੀ ਵੀ ਕਿਤੇ ਤੁਸੀਂ ਮੱਤ ਮਾਰੀ ਉਹ ਕਿਤੇ ਮੇਰੀ ਵੀ ਆ। ਮੈਨੂੰ ਵੀ ਨਹੀਂ ਕੋਈ ਪਤਾ ਲੱਗਾ ਵੀ ਹੈ ਹੈ ਮੈਂ ਤਾਂ ਸੋਚਿਆ ਹੀ ਨਹੀਂਗਾ। ਮੈਂ ਤਾਂ ਆਖਿਆ ਪੁੱਤ ਕਰਦੇ ਆ ਇੰਨਾ ਮਾਪਿਆਂ ਦਾ ਤੇ ਚੱਲ ਤੇ ਹੀ ਆ ਧੀ ਵੀ ਤੇ ਪੁੱਤ ਵੀ। ਮੈਂ ਤਾਂ ਐਵੇਂ ਉਹਦਾ ਇੰਨਾ ਕਰਦੀ ਰਹੀ।
ਜਾਣ ਕੇ ਹੀ ਕਿ ਤੁਸੀਂ, ਮੈਂ ਤਾਂ ਤੁਹਾਨੂੰ ਕਹਿੰਦੀ ਹਾਂ ਵੀ ਕੁੜੀ ਨਾਲ ਵੀ ਤੇ ਮੋਹ ਕਰਿਆ ਕਰੋ। ਤੁਸੀਂ ਉਂਝ ਹੀ ਮੁੰਡੇ।
ਹਾਂ, ਨਹੀਂ ਧੀ ਨਾਲ ਵੀ ਓਨਾ ਹੀ ਕਰਨਾ ਚਾਹੀਦਾ ਤੇ ਪੁੱਤ ਨਾਲ ਵੀ ਓਨਾ ਹੀ ਕਰਨਾ ਚਾਹੀਦਾ ਵਾ ਪਿਆਰ।
ਹਾਂ ਹਾਂ, ਇਹ ਤਾਂ ਗੱਲ ਹੈਗੀ ਜੀ।
ਹਾਂ।